ਅੱਜ ਦੀ ਵੀਡੀਓ ਨੂੰ ਜੇਕਰ ਤੁਸੀਂ ਸ਼ੇਅਰ ਨਾ ਕੀਤਾ ਤਾਂ ਤੁਹਾਡਾ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ, ਨੈਟ ਚਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜਾ ਇਹ ਗੁਰੂ ਹਰਸਹਾਏ ਦੇ ਲੋਕਾਂ ਨੂੰ ਤਾਂ ਪਤਾ ਹੀ ਹੋਏਗਾ, ਇਹ ਬਾਬਾ ਜੀ ਜਿਹੜਾ ਹੈ ਪੈਂਤੀ ਸਾਲ ਤੋਂ ਜਿਹੜਾ ਇਹ ਇੱਥੇ ਪ੍ਰਸ਼ਾਦ ਜਿਹੜਾ ਹੈ ਗੁਰਦੁਆਰੇ ਦੇ ਬਾਹਰ, ਬੇਰ ਸਾਹਿਬ ਗੁਰਦੁਆਰੇ ਦੇ ਸ- ਬਾਹਰ ਜਿਹੜਾ ਇਹ ਬੈਠ ਕੇ ਪ੍ਰਸ਼ਾਦ ਵੇਚਦੇ ਨੇ। ਤੇ ਉੱਥੇ ਹੀ ਅੱਜ ਇਹਨਾਂ ਦਾ ਬੇਟਾ ਜਿਹੜਾ ਇਹ ਬਾਹਰ ਟਰਾਈਸਾਈਕਲ ਤੇ ਬੈਠ ਕੇ ਜਿਹੜਾ ਇਹ ਅ, ਗਰਮ ਕੱਪੜੇ ਵੇਚ ਰਿਹਾ ਹੈ। ਕੀ ਕਾਰਨ ਰਿਹਾ, ਕੀ ਹਾਲਾਤ ਬਣੇ, ਸਾਰੀ ਗੱਲਬਾਤ ਵੀ ਦੱਸਦੇ ਆ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਆਪਣੀ ਸਿਰਫ ਤੇ ਸਿਰਫ ਇੱਕੋ ਮੰਗ ਹੀ ਰੱਖੀ ਕਿ ਮੈਨੂੰ ਸਿਰਫ ਤੇ ਸਿਰਫ ਬਿਜਲੀ ਵਾਲਾ ਟਰਾਈਸਾਈਕਲ ਚਾਹੀਦਾ ਹੈ, ਇਲੈਕਟ੍ਰੋਨਿਕ ਟਰਾਈਸਾਈਕਲ ਚਾਹੀਦਾ ਹੈ, ਤਾਂ ਜੋ ਮੈਂ ਬਾਜ਼ਾਰਾਂ, ਗਲੀਆਂ, ਪਿੰਡਾਂ, ਮੁਹੱਲਿਆਂ ਦੇ ਵਿੱਚ ਜਾ ਕੇ ਜਿਹੜਾ ਇਹ ਸਮਾਨ ਵੇਚ ਸਕਾਂ ਤੇ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਕਰ ਸਕਾਂ। ਗੁਰੂ ਹਰਸਹਾਏ ਦੇ ਲੋਕ ਇਹਨਾਂ ਦੇ ਪਿਤਾ ਜੀ ਨੂੰ ਤਾਂ ਜਾਣਦੇ ਹੀ ਜਾਣਦੇ ਨੇ, ਕਿਉਂਕਿ ਇਹਨਾਂ ਦੇ ਪਿਤਾ ਜੀ ਕਹਿ ਰਹੇ ਨੇ ਪੈਂਤੀ ਸਾਲ ਹੋ ਗਏ ਮੈਨੂੰ ਬੇਰ ਸਾਹਿਬ ਗੁਰਦੁਆਰੇ ਦੇ ਬਾਹਰ ਜਿਹੜਾ ਇਹ ਪ੍ਰਸ਼ਾਦ ਵੇਚਦਾ, ਪਰ ਮੇਰੇ ਪੁੱਤਰ ਜਿਹੜਾ ਹੈ ਅੱਜ ਤੋਂ ਚਾਰ ਸਾਲ ਪਹਿਲਾਂ ਐਕ- ਇੱਕ ਐਕਸੀਡੈਂਟ ਦੇ ਵਿੱਚ ਜਿਹੜਾ ਹੈ ਅ, ਲੱਤਾਂ ਤੋਂ ਜਿਹੜਾ ਹੈ ਅਪਾਹਿਜ ਹੋ ਗਏ ਨੇ। ਗੱਲਬਾਤ ਜਿਹੜੀ ਹੈ ਸਾਰੀ ਇਹਨਾਂ ਦੇ ਮੂੰਹੋਂ ਦੱਸਾਂਗੇ, ਪਰ ਤੁਸੀਂ ਜਿਹੜੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ, ਇਸ ਵੀਰ ਨੇ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇੱਕੋ ਹੀ ਮੰਗ ਸਾਡੇ ਸਾਹਮਣੇ ਰੱਖੀ ਕਿ ਮੈਨੂੰ ਸਿਰਫ ਤੇ ਸਿਰਫ ਇਲੈਕਟ੍ਰੋਨਿਕ ਟਰਾਈਸਾਈਕਲ ਚਾਹੀਦਾ ਹੈ ਅ, ਤਾਂ ਜੋ ਜਿਹੜਾ ਹੈ ਮੈਂ ਗਲੀ ਮੁਹੱਲਾ, ਬਾਜ਼ਾਰਾਂ, ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈ ਸਮਾਨ ਵੇਚ ਸਕਾਂ ਤੇ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਕਰ ਸਕਾਂ। ਅ, ਕਿੱਦਾਂ ਜਿਹੜੇ ਆ ਇਹ ਹਾਲਾਤ ਬਣੇ ਤੇ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ, ਇਸ ਬਾਰੇ ਵੀ ਜ਼ਰੂਰ ਦੱਸੋ।
ਮੈਂ ਪਹਿਲਾਂ ਹੀ ਆਪਣੀ ਸੁਨਿਆਰੇ ਦੁਕਾਨ ਤੇ ਲੱਗਾ ਸੀ। ਦੋ ਹਜ਼ਾਰ ਅਠਾਰਾਂ ਚ ਮਤਲਬ ਮੈਂ ਹਟ ਗਿਆ ਸੀ ਤੇ ਮੇਰਾ ਐਕਸੀਡੈਂਟ ਹੋ ਗਿਆ।
ਕੀ ਬਣੀ ਐਕਸੀਡੈਂਟ, ਕੀ ਹੋਇਆ?
ਪੁਲ ਦੇ ਉੱਪਰੋਂ ਡਿੱਗ ਗਿਆ ਸੀ ਗੁਰੂ ਸਾਹਿਬ ਤੇ ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਤਿੰਨ ਸਾਲ ਪੂਰੇ ਬੈੱਡ ਤੇ ਗਿਆ ਚਲਾ ਤੇ ਮਤਲਬ ਬੈੱਡ ਤੇ ਗਿਆ ਚਲਾ, ਫਿਰ ਮੈਂ ਬੈੱਡ ਤੇ ਮਤਲਬ ਦਵਾਈਆਂ ਮੈਡੀਸਨ ਮੰਗਾਉਂਦਾ ਰਿਹਾ ਅਨਮੋਲ ਐਨ ਜੀ ਓ ਲੁਧਿਆਣਿਓਂ। ਫਿਰ ਉਸ ਤੋਂ ਬਾਅਦ ਚੌਥੇ ਸਾਲ ਆ ਦੋ ਹਜ਼ਾਰ ਬਾਈ ਚ ਮੈਨੂੰ ਅਨਮੋਲ ਵਾਲਿਆਂ ਨਾਲ ਗੱਲ ਕਰਕੇ ਮੈਂ ਜਲੰਧਰ ਗਿਆ ਚਲਾ। ਉੱਥੋਂ ਫਿਰ ਮੈਂ ਫਿਜ਼ੀਓਥੈਰੇਪੀ ਚੋਂ ਟ੍ਰੇਨਿੰਗ ਲੈ ਕੇ ਆਇਆ। ਉੱਥੇ ਉਹਨਾਂ ਨੇ ਅਨਮੋਲ ਕਵਾਤਰਾ ਜੀ ਨੇ ਮਤਲਬ ਹੈਲਪ ਕਰਕੇ ਦੋ ਢਾਈ ਲੱਖ ਰੁਪਏ ਮੇਰਾ ਖਰਚਾ ਕਰਕੇ ਮਤਲਬ ਮੇਰਾ ਟ੍ਰੇਨਿੰਗ ਦਵਾਤੀ। ਫਿਰ ਉਸ ਤੋਂ ਬਾਅਦ ਮੈਂ ਗੁਰੂ ਸਹਾਨ ਕੇ ਮਤਲਬ ਕਮੇਟੀ ਘਰ ਚ ਲੋਨ ਕਰਾਇਆ। ਲੋਨ ਕਰਾ ਕੇ ਆ ਮੈਂ ਛੋਟਾ ਜਿਹਾ ਮਤਲਬ ਕੰਮ ਸ਼ੁਰੂ ਕਰ ਲਿਆ, ਛੋਟੇ ਬੱਚਿਆਂ ਦੇ ਕੱਪੜੇ।
ਅੱਛਾ, ਇਹ ਵੀ ਸਿਰਫ ਤੇ ਸਿਰਫ ਲੋਨ ਦੇ ਪੈਸਿਆਂ ਨਾਲ ਹੀ
ਹਾਂਜੀ ਹਾਂਜੀ, ਲੋਨ ਤੇ ਪੈਸਿਆਂ ਤੇ ਹੀ।
ਕੰਮ ਜਿਹੜਾ ਸ਼ੁਰੂ ਕੀਤਾ ਹੈ।
ਹਾਂਜੀ ਹਾਂਜੀ, ਬਾਕੀ ਚਲੋ ਜਿੰਨਾ ਕੀਤਾ ਸੰਗਤ ਨੇ ਕੀਤਾ, ਬੇਰ ਸਾਹਿਬ ਤੇ ਵਾਧੂ ਰਿਸ਼ਤੇਦਾਰਾਂ ਨੇ ਵਾਧੂ ਕੀਤਾ। ਇੱਕ ਫਰੀਦਕੋਟ ਟੀਮ ਮੈਂਬਰ ਹੈਗੇ ਅਨਮੋਲ ਕਵਾਤਰਾ ਜੀ ਤੋਂ ਗੋਲਡੀ ਜੀ, ਉਹਨਾਂ ਨੇ ਵਾਧੂ ਕੀਤਾ। ਬਾਕੀ ਹੋਰ ਲੋਕੀ ਵਾਧੂ ਕਰ ਜਾਂਦੇ, ਕੋਈ ਸੌ ਦੋ ਸੌ ਵੈਸੇ ਦੇ ਜਾਂਦੇ ਚਲੋ।
ਤੇ ਹੁਣ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਕੀ ਤੁਹਾਡੀ ਮੰਗ ਹੈਗੀ ਹੈ?
ਮੰਗ ਮੇਰੀ ਇਹੀ ਹੈ ਵੀ ਮੇਰਾ ਇੱਥੇ ਇੱਕ ਜਗ੍ਹਾ ਤੇ ਮਤਲਬ ਕੰਮ ਨਹੀਂ ਇੰਨਾ ਚੱਲਦਾ, ਮੈਨੂੰ ਟਰਾਈਸਾਈਕਲ ਮਿਲ ਜਾਵੇ ਬੈਟਰੀ ਵਾਲੀ, ਚਾਹੇ ਐਕਟੀਵਾ ਮਿਲ ਜਾਵੇ ਜਿੰਦੇ ਸਾਈਡਾਂ ਟਾਇਰ ਲੱਗ ਜਾਣ ਤੇ ਮਗਰ ਰੇਹੜੀ ਪਾ ਕੇ ਤੇ ਪਿੰਡਾਂ 'ਚ ਮਤਲਬ ਸੇਲ ਕਰ ਆਵਾਂ ਕਰਾਂ। ਬਸ ਇਹੀ ਮੇਰੀ ਮੰਗ ਹੈ।
ਤੁਹਾਡੇ ਪਿਤਾ ਜੀ ਨਾਲ, ਜੇਕਰ ਇਹਨਾਂ ਦੇ ਪਿਤਾ ਜੀ ਨਾਲ ਗੱਲ ਕਰੀਏ ਤਾਂ ਗੁਰੂ ਹਰਸਹਾਏ ਦਾ ਹਰੇਕ ਬੰਦਾ ਜਿਹੜਾ ਇਹਨਾਂ ਨੂੰ ਜਾਣਦਾ ਹੋਏਗਾ, ਕਿਉਂਕਿ ਬੇਰ ਸਾਹਿਬ ਗੁਰਦੁਆਰੇ ਦੇ ਬਾਹਰ ਜਿਹੜਾ ਇਹ ਇਹ ਪ੍ਰਸ਼ਾਦ ਜਿਹੜਾ ਇਹ ਲਗਾਤਾਰ ਲਗਾ ਰਹੇ ਨੇ। ਪਿਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਸਾਲ ਜਿਹੜੇ ਨੇ ਤੁਹਾਨੂੰ ਇੱਥੇ
ਮੈਨੂੰ ਪੈਂਤੀ ਸਾਲ ਹੋ ਗਏ ਜੀ ਇੱਥੇ।
ਤੁਹਾਨੂੰ ਗੁਰੂ ਸਾਹਿਬ ਦਾ ਹਰੇਕ ਜਣਾ ਜਾਣਦਾ
ਹਾਂਜੀ, ਮੈਂ ਨਾਲੇ ਪ੍ਰਸ਼ਾਦ ਵੇਚਦਾ, ਨਾਲੇ ਜੋੜਿਆਂ ਦੀ ਸੇਵਾ ਕਰਦਾ ਸੀ, ਨਾਲੇ ਦੇਗ ਦੀਆਂ ਪਰਚੀਆਂ ਹਰ ਇੱਕ ਘਰ ਮੰਡੀ ਦੇ ਵਿੱਚ ਜਾਂਦਾ ਰਿਹਾ। ਜਦੋਂ ਮੇਰੇ ਬੱਚੇ ਨੂੰ ਸੱਟ ਲੱਗੀ,
ਹਾਂਜੀ,
ਹਰ ਇੱਕ ਘਰ ਦੇ ਪੈਸੇ ਦਿੱਤੇ, ਸਾਰੀ ਮੰਡੀ ਨੇ ਪੈਸੇ ਲਾਏ, ਬਾਰਾਂ ਲੱਖ ਰੁਪਏ ਲੱਗਾ।
ਭਾਵੁਕ ਜਿਹੜੇ ਨੇ ਪਿਤਾ ਜੀ।
ਪਿਆਰ ਬਹੁਤ ਕੀਤਾ ਸਾਨੂੰ ਮੰਡੀ ਵਾਲਿਆਂ ਨੇ, ਹਰ ਇੱਕ ਦੁਕਾਨਦਾਰ ਨੇ, ਕਿਸੇ ਨੇ ਹਜ਼ਾਰ ਕੇ ਪੰਜ ਸੌ, ਅਸੀਂ ਦੁਕਾਨ ਤੇ ਵੀ ਨਹੀਂ ਮੰਗਿਆ ਕਿਸੇ ਦੇ, ਆਪਣੇ ਆਪ ਹੀ ਦੇਖ ਗਏ ਨੇ।
ਪਿਆਰ ਜਿਹੜਾ ਆਪਣੇ ਆਪ ਹੀ ਆ ਕੇ
ਜਿਵੇਂ ਮੇਰਾ ਭਰਾ ਹੋ ਗਿਆ, ਇੱਕ ਬ੍ਰਦਰ ਹੋ ਗਿਆ, ਉਹ ਆਵਲਿਆਂ ਨਾਲ ਲੱਗਿਆ ਸੀਗਾ, ਉਹਨੇ ਇਕੱਠੇ ਕੀਤੇ ਸ਼ੈਲਰਾਂ 'ਚ। ਇੱਕ ਬਲੂ ਸਟਾਰ ਦੇ ਲੱਗਿਆ ਸੀ ਉਹਨੇ, ਇੱਕ ਟਰੰਕਾਂ ਪੇਟੀਆਂ ਵਾਲੇ ਦੇ ਉਹਨੇ, ਇੱਕ ਹੋਰ ਮਾਈ ਜੀ ਦੀਪ ਸਿੰਘ ਵਾਲੇ ਦਾ ਮੁੰਡਾ ਸੀਗਾ, ਉਹ ਬਾਹਰਲੇ ਮੁਲਕ ਰਹਿੰਦਾ, ਲੱਖ ਰੁਪਈਆ ਮੇਰੇ ਮੁੰਡੇ ਦਾ ਦੋਸਤ ਸੀ, ਲੱਖ ਰੁਪਈਆ ਉਹਨੇ ਭੇਜਿਆ। ਲੜਕੀ ਨੇ ਜ਼ਮੀਨ ਵੇਚੀ ਇੱਕ, ਬਾਕੀ ਸਾਰਿਆਂ ਨੇ ਮਕਾਨ ਵੇਚੇ।
ਵੀ ਹੁਣ ਤੁਹਾਡਾ ਬੇਟਾ ਜਿਵੇਂ ਬੈੱਡ ਤੇ ਤਿੰਨ ਸਾਲ ਪਿਆ ਰਿਹਾ, ਹੁਣ ਇਹ ਤਾਂ ਤੁਹਾਨੂੰ ਆਸਰਾ ਹੈਗਾ ਵੀ ਟਰਾਈਸਾਈਕਲ ਤੇ ਬੈਠ ਕੇ ਥੋੜਾ ਤੁਹਾਡੇ ਨਾਲ ਹੈਲਪ ਕਰਵਾ ਰਿਹਾ ਹੈ।
ਮੈਂ ਤਾਂ ਜੀ ਇਹਨੂੰ ਇਹ ਕਹਿੰਦਾ ਵੀ ਟਰਾਈਸਾਈਕਲ ਨਾ ਲੈ ਤੂੰ, ਤਾਂ ਦੁਕਾਨ ਤੇ ਵਿੱਚ ਪਾਲਾ ਉਹਦਾ ਰਮਾਂਦੇ ਬਜਾਜੀ ਜੋ ਮਰਜ਼ੀ ਤੂੰ ਲੈ ਨਗਦ ਪੈਸੇ, ਤੇਰੀ ਜ਼ਿੰਦਗੀ ਬਣੇ। ਤੈਨੂੰ ਲੋਹਾ ਰਾਸ ਨਹੀਂ ਆਇਆ, ਇਹਦਾ ਨੱਕ ਵੀ ਦੁਬਾਰਾ ਲੱਗਿਆ ਜੀ, ਖੋਪੜੀ ਵੀ ਦੁਬਾਰਾ ਜੁੜੀ, ਦੰਦ ਲੱਗਣ ਵਾਲੇ। ਉੱਥੇ ਕਿਸੇ ਨੇ ਜਦੋਂ ਦਾਖਲ ਕਰਾਇਆ ਨਾ, ਇਹਦੇ ਘਰ ਵਾਲੀ ਨੇ, ਇਹਦੀ ਸਾਲੀ ਸੀ ਨਾਲ, ਤੇ ਪੁਲ ਤੋਂ ਡਿੱਗੇ ਨੇ।
ਨਹੀਂ, ਪੁਲ ਤੋਂ ਡਿੱਗਣ ਅਚਾਨਕ ਕਿਵੇਂ ਡਿੱਗ ਪਏ? ਐਕਸੀਡੈਂਟ ਹੀ ਹੋ ਗਿਆ?
ਪਤਾ ਨਹੀਂ ਜੀ, ਮੈਂ ਨਾਲ ਰੋਕਿਆ ਸੀਗਾ ਜੀ। ਮੈਂ ਮੈਂ ਮੈਨੂੰ ਪੰਜ ਦਿਨ ਪਹਿਲਾਂ ਸੁਪਨਾ ਆਇਆ ਵੀ ਤੂੰ ਪੁਲ ਤੇ ਮਰਨਾ ਹੈ, ਸਹੁਰਿਆਂ ਦੇ ਨਾਲ ਜਾਈ, ਇੱਧਰ ਦੀ ਚਲਾ ਜਾਈ। ਜਾਣ ਲੱਗੇ ਮੈਂ ਰੋਕ ਲਿਆ, ਨਾ ਗਏ ਉੱਧਰ। ਫਿਰ ਦੂਜੇ ਦਿਨ ਫਿਰ ਮੈਂ ਆਖਿਆ ਰਾਤ ਨੂੰ ਮੈਨੂੰ ਮੇਰੇ ਸੁਪਨਾ ਆਇਆ, ਮੈਂ ਪੈਂਤੀ ਸਾਲ ਹੋ ਗਏ ਜੋੜੇ ਝਾੜਦਾ ਗੁਰੂ ਘਰ ਦੇ।
ਕਿੰਨੀ ਸ਼ਰਧਾ ਵੀ ਮਨ ਦੇ ਵਿੱਚ।
ਫਿਰ ਬਾਂਹ ਤੋਂ ਫੜ ਲਿਆ, ਇਹਦੀ ਘਰ ਵਾਲੀ ਨੂੰ ਵੀ, ਇਹਦੀ ਸਾਲੀ ਨੂੰ ਵੀ ਤੇ ਇਹਨੂੰ ਵੀ। ਇੱਥੋਂ ਪੈਟਰੋਲ ਲਿਆ ਜੀ ਉਹਨੇ ਸਾਹਮਣੇ। ਇਹਨੇ ਮੈਨੂੰ ਮੈਨੂੰ ਮਿਲ ਕੇ ਨਹੀਂ ਗਿਆ, ਮੂੰਹ ਤੇ ਰੁਮਾਲ ਬੰਨਿਆ। ਇਹਦੀ ਘਰ ਵਾਲੀ ਤੇ ਆਏ, ਮੈਂ ਦੋ ਦੋ ਸੌ ਰੁਪਈਆ ਫੜਾਇਆ, ਦੋ ਸੌ ਰੁਪਈਆ ਕੱਢ ਕੇ ਮੈਂ ਕਿਹਾ ਲੈ ਜੀ। ਤੇ ਮੈਂ ਕਿਹਾ ਕੁੜੀਏ ਇੱਧਰ ਦੀ ਜਾਇਆ ਜੇ, ਪੁਲ ਤੇ ਗਿਆ ਇਹਨੇ ਮਰ ਜਾਣਾ ਜੀ। ਨਹੀਂ ਡੈਡੀ ਤੁਸੀਂ ਐਵੇਂ ਕਹਿੰਦੇ ਜੀ। ਇਹਨੇ ਨਵਾਂ ਮੋਟਰਸਾਈਕਲ ਨੇ ਸਿੱਧਾ ਮੂੰਹ ਕੀਤਾ ਜੀ। ਮੈਨੂੰ ਛੇ ਦਿਨ ਪਹਿਲਾਂ ਮਹਾਰਾਜ ਨੇ ਦੱਸਤਾ ਜੀ। ਮੈਂ ਇਹਨੂੰ ਇਹਨੂੰ ਵੀ ਦੱਸਿਆ ਬਾਂਹ ਫੜ ਕੇ, ਇਹਦੀ ਘਰ ਵਾਲੀ ਨੂੰ ਵੀ, ਇਹਦੀ ਸਾਲੀ ਨੂੰ ਵੀ। ਨਹੀਂ ਜੀ ਮੇਰਾ ਕਾਲਜ ਮੈਂ ਜਾਣਾ ਜੀ, ਮੇਰੀ ਪੜ੍ਹਾਈ ਖਰਾਬ ਹੁੰਦੀ, ਮੈਂ ਜਾਣਾ ਜੀ। ਇਹ ਤੁਰਿਆ, ਮੈਂ ਕਿਹਾ ਇੱਧਰ ਦੀ ਜਾਈ ਕੁੜੀਏ, ਇੱਧਰ ਦੀ ਲੈ ਕੇ ਇੱਧਰ ਜਾਓ ਡੈਡੀ ਜੀ, ਅੱਗੇ ਇੱਧਰ ਦੀ ਜਾਂਦੇ ਸੀ। ਮੈਂ ਜਦੋਂ ਪੁਲ ਤੇ ਚੜ੍ਹ ਗਿਆ ਨਾ ਤੇਰੇ ਨਾਲ, ਉਹਦੇ ਨਾਲ ਇਹਨੇ ਮਰਨਾ ਹੈ। ਮੈਂ ਪਹਿਲਾਂ ਦੱਸ ਦਿੱਤਾ ਸੀ, ਮੈਨੂੰ ਸਾਰੇ ਸਾਰਾ ਪਿੰਡ ਜਾਣਦਾ ਸੀ। ਇੱਕ ਇੱਕ ਕਮਰਾ ਸੀਗਾ ਜਦੋਂ ਬਾਬਾ ਰੁਲਦੂ ਸਿੰਘ, ਸੰਤ ਬਾਬਾ ਰੁਲਦੂ ਸਿੰਘ ਨਾਲ ਮੈਂ ਕਰ ਸੇਵਾ ਕਰਦਾ।
ਸ਼ਰਧਾ, ਕਿਉਂਕਿ ਅ, ਗੁਰੂ ਨੇ ਜਿਵੇਂ
ਕੋਈ ਵੀ ਤੁਸੀਂ ਇਮਤਿਹਾਨ ਪੇਪਰ ਦਿੰਦੇ ਜੇ, ਤੁਹਾਨੂੰ ਨਤੀਜਾ ਮਿਲਦਾ, ਪਾਸ ਹੁੰਦੇ ਜੇ ਤੁਸੀਂ, ਹੁੰਦੇ ਕਿ ਨਹੀਂ?
ਹਾਂਜੀ
ਇਹ ਵੀ ਇਹ ਗੁਰਮੁਖੀ ਪੜ੍ਹਾਈ ਹੁੰਦੀ।
ਹਾਂਜੀ ਹਾਂਜੀ।
ਜਿੱਦਾਂ ਤੁਸੀਂ ਕਈ ਮੁੰਡੇ ਹੁੰਦੇ ਨੇ, ਮੁੰਡੇ ਖੁੰਡੇ ਹੁੰਦੇ, ਸਾਰੀ ਉਮਰ ਹੋ ਗਈ ਮੈਨੂੰ, ਮੈਂ ਕਦੀ ਆ ਵਾਲ ਕਾਲੇ ਨਹੀਂ ਕੀਤੇ, ਡਾਈ ਨਹੀਂ ਅਸੀਂ ਕਰਦੇ। ਜਿਹੜਾ ਇਹ ਕੰਮ ਤਾਂ ਇਹ ਕਰਨੇ ਆ ਸਾਰੀ ਉਮਰ। ਇੱਕ ਮੇਰਾ ਤਿੰਨ ਮੁੰ- ਬ- ਤਿੰਨ ਮੁੰਡੇ, ਤਿੰਨ ਲੜਕੀਆਂ ਮੇਰੀ, ਇੱਕ ਲੁਧਿਆਣੇ, ਇੱਕ ਚੰਡੀਗੜ੍ਹ, ਇੱਕ ਇੱਥੇ ਮੋਗੇ ਦੇ ਕੋਲੇ। ਉਹਨੇ ਵੀ ਜ਼ਮੀਨ ਵੇਚੀ, ਉਹਦਾ ਘਰ ਵਾਲਾ ਵੀ ਰਿਹਾ, ਜਵਾਈ ਸਾਡਾ ਇਹਦੀ ਲੈਟਰਿੰਗ ਸਿੱਟਦਾ ਰਿਹਾ, ਇਹਦੀ ਘਰ ਵਾਲੀ ਸਿੱਟਦੀ ਰਹੀ ਚਾਰ ਸਾਲ। ਬਹੁਤ ਚੰਗੀ, ਬਹੁਤ ਸੇਵਾ ਕਰਦੀ ਸੀ ਉਹ। ਹੁਣ ਅਸੀਂ ਦੋਨੇ ਆ।
ਤੇ ਹੁਣ ਇਹਨਾਂ ਦੇ ਘਰ ਵਾਲੀ ਨਹੀਂ ਰਹਿੰਦੇ ਇਹਨਾਂ ਦੇ ਨਾਲ?
ਮਤਲਬ ਆ ਜਾਂਦੇ ਨੇ ਨਾ, ਸੁਭਾਅ ਹੋਰ ਤਰ੍ਹਾਂ ਹੋ ਗਿਆ ਨਾ।
ਦਵਾਈਆਂ ਲੈ ਲੈ ਕੇ, ਮੈਡੀਸਨ ਲੈ ਕੇ ਚਿੜਚਿੜਾ ਸੁਭਾਅ ਹੋ ਗਿਆ ਹੈ।
ਹਾਂ, ਸੁਭਾਅ ਸੁਭਾਅ ਮੈਨੂੰ ਹੀ ਬੋਲੇਗਾ, ਮੈਨੂੰ ਹੀ ਬੋਲੇਗਾ, ਆ ਵੀ ਬੋਲੇਗਾ।
ਤੇ ਇਹ ਕਹਿ ਰਹੇ ਨੇ ਕਿ ਵੀ ਮੈਨੂੰ ਇਲੈਕਟ੍ਰੋਨਿਕ ਜਿਹੜਾ ਇਹ ਚਾਹੀਦਾ ਹੈ, ਮੈਂ ਪਿੰਡਾਂ, ਬਾਜ਼ਾਰਾਂ, ਗਲੀਆਂ ਦੇ ਵਿੱਚ ਜਾਵਾਂ ਤੇ ਆਪਣਾ ਸਮਾਨ ਵੇਚਾਂ।
ਮੈਂ ਮੈਂ ਕੀ ਫਾਇਦਾ? ਨਹੀਂ ਜੀ, ਕੋਈ ਫਾਇਦਾ ਨਹੀਂ ਹੁੰਦਾ ਇਹ ਕੰਮ ਦਾ। ਆ ਗੁਰੂ ਘਰ ਦੇ ਅੱਗੇ ਦੁਕਾਨ ਛੋਟੀ ਜਿਹੀ ਬਾਬਾ ਜੀ ਨੇ ਦਿੱਤੀ ਜੀ ਆਪਾਂ ਨੂੰ, ਤੇ ਮੈਂ ਤੂੰ ਇੱਥੇ ਬਹਿ ਜਾ, ਜਾਂ ਦਰਜੀ ਦਾ ਮੇਰੇ ਕੋਲ ਵਲ ਨਿੰਗਾ ਸਿੰਘਾਂ ਦੇ ਚੋਲੇ ਕਛਹਿਰੇ ਬਣਾਇਆ ਕਰ, ਗੁਰੂ ਘਰ ਦੇ ਸਿੱਖਾਂ ਦੀ ਸੇਵਾ ਕਰ, ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਹੋਣ ਦਿੰਦੇ।
ਤੁਸੀਂ ਇਹ ਕਹਿ ਰਹੇ ਹੋ। ਅੱਛਾ।
ਕਿਉਂ ਜੀ? ਹੋਰ ਮੰਡੀ ਸਾਰੀ ਜਿੰਨਾ ਬਾਜ਼ਾਰ ਜਾਨਾ ਨਾ, ਸਾਰੇ ਕਹਿੰਦੇ ਤੇ ਕੀ ਹਾਲ ਕਾਕੇ ਦਾ, ਕੀ ਹਾਲ ਕਾਕੇ ਦਾ। ਛੱਤੇ ਦਰਵਾਜ਼ੇ ਤੋਂ ਹਰ ਇੱਕ ਦੁਕਾਨਦਾਰ ਨੇ ਸਾਨੂੰ ਪੈ ਮਦਦ ਕੀਤੀ ਹੈ ਜੀ, ਹਰ ਇੱਕ ਦੁਕਾਨਦਾਰ ਨੇ। ਮਾਨ ਸਾਹਿਬ ਨੇ ਸਾਨੂੰ ਕਿਰਾਇਆ ਦਿੱਤਾ ਜੀ ਇੱਕ ਦਿਨ ਜਲੰਧਰ ਜਾਣ ਦਾ ਉਧਰ। ਹੋਰ ਕਿਸੇ ਲੀਡਰ ਕੋਲ ਨਾ ਅਸੀਂ ਪੈਸਾ ਲਿਆ, ਨਾ ਕਿਸੇ ਨੇ ਦਿੱਤਾ। ਤਿੰਨ ਹਜ਼ਾਰ ਇੱਕ ਵਾਰੀ ਮਾਨ ਸਾਹਿਬ ਨੇ ਘਰੇ ਜਾ ਕੇ ਦੇ ਕੇ ਆਏ ਬੱਚੇ ਨੂੰ।
ਤੁਹਾਡੇ
ਹੋਰ ਜਿੰਨੇ ਬੰਦੇ ਗਏ ਸੀ ਇਹਦਾ ਪ੍ਰੂਫ ਲੈ ਜਾਂਦੇ ਸੀ, ਅੱਗਾ ਜਾ ਕੇ ਕੀ ਪਤਾ ਕਰੋੜਾਂ ਰੁਪਏ ਕਢਾ ਦੇ ਕਿ ਲੱਖਾਂ ਕਢਾ ਦੇ ਨੇ।
ਮੰਗ ਹੁਣ ਕੀ ਕਰਦੇ ਹੋ? ਤੁਹਾਡੇ ਅ, ਬੇਟੇ ਨੇ ਤਾਂ ਮੰਗ ਕੀਤੀ ਹੈ ਇਲੈਕਟ੍ਰੋਨਿਕ ਟਰਾਈਸਾਈਕਲ ਦੀ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ, ਤੁਸੀਂ ਕੀ ਕਹਿ?
ਉਹ ਤਾਂ ਠੀਕ ਹੈ ਸਰ, ਉਹ ਤਾਂ ਸਰਕਾਰ ਨੇ ਤਾਂ ਵੈਸੇ ਹੀ ਦੇਣੀ ਨਾ ਇਹਨੂੰ।
ਅੱਛਾ ਜੀ,
ਅਸੀਂ ਸਰਟੀਫਿਕੇਟ ਬਣਾਉਣਾ ਨਹੀਂ ਸਰਟੀਫਿਕੇਟ। ਮੈਂ ਵੀ ਅੱਜ ਵੀ ਠੀਕ ਹੋ ਜਾਏਗਾ, ਮਹਾਰਾਜ ਦੀ ਕਿਰਪਾ ਨਾਲ ਅੱਜ ਵੀ ਤੁਰ ਪਏਗਾ, ਮਾਲਕ ਦੀ ਕਿਰਪਾ ਨਾਲ।
ਵਿਸ਼ਵਾਸ ਪੂਰਾ ਹੈ ਬਾਬਾ ਜੀ।
ਵਿਸ਼ਵਾਸ ਹੁੰਦਾ ਰਹਿੰਦਾ ਜੀ।
ਤੁਹਾਡੇ ਪਿਤਾ ਜੀ ਕਹਿ ਰਹੇ ਨੇ ਕਿ ਜਿਹੜੀ ਹੈ ਦੁਕਾਨ ਇੱਥੇ ਛੋਟੀ ਜੀ ਦਿੱਤੀ ਹੈ, ਤੁਸੀਂ ਸਮਾਨ ਉੱਥੇ ਪਾ ਲਓ, ਲੋਕ ਜਿਹੜੀ ਹੈ ਉਂਝ ਤੁਹਾਨੂੰ ਮਦਦ ਕਰਕੇ ਸਮਾਨ ਪਾ ਦਿੰਦੇ ਹੈ, ਬਾਜ਼ਾਰਾਂ ਗਲੀਆਂ ਦੇ ਵਿੱਚ ਨਾ ਘੁੰਮੋ ਕਿਉਂਕਿ ਤੁਹਾਡੀ ਹਾਲਤ ਉਹੋ ਜਿਹੀ ਨਹੀਂ ਹੈਗੀ।
ਹਾਂਜੀ ਹਾਂਜੀ, ਉਹ ਚਲੋ ਇਹਨਾਂ ਦੀ ਵੀ ਗੱਲ ਸਹੀ ਹੈ, ਪਰ ਕਈ ਵਾਰੀ ਇੱਕ ਜਗ੍ਹਾ ਤੇ ਵਿਹਲੇ ਵੀ ਬਹਿਣਾ ਪੈਂਦਾ, ਕੰਮ ਕਾਰ ਵੀ ਨਹੀਂ ਹੈਗਾ ਗਾ। ਹੁਣ ਅੱਜ ਜਿਵੇਂ ਮੈਂ ਬੈਠਾ, ਕਿਸਮਤ ਦੀ ਗੱਲ ਹੈ, ਸੌ ਰੁਪਈਆ ਵੀ ਵੱਟਿਆ ਜਾ ਸਕਦਾ, ਤਿੰਨ ਸੌ ਵੀ ਵੱਟਿਆ ਜਾ ਸਕਦਾ, ਨਹੀਂ ਵੀ ਵੱਟਿਆ ਜਾ ਸਕਦਾ।
ਪਰ ਦੁਕਾਨ ਦਾ ਇਹ ਹੈ ਨਾ, ਇੱਕ ਟਿਕਾਣਾ ਹੋ ਜਾਂਦਾ ਹੈ, ਤੁਹਾਡੇ ਪਿਤਾ ਜੀ ਵੀ ਨਾਲ ਬੈਠੇ ਹੋਏ ਹੈ ਤੇ ਤੁਸੀਂ ਤੁਹਾਡੀ ਵੀ ਇੱਕ ਸਾਈਡ ਤੇ ਦੁਕਾਨ ਹੋ ਜਾਏਗੀ।
ਇਸ ਕਰਕੇ ਬੰਦਾ ਹਾਂਜੀ,
ਗਲੀਆਂ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਫਿਰ ਫਿਰੋਗੇ, ਫਿਰ ਕੋਈ ਨਾ ਕੋਈ ਜਿਹੜਾ ਹੈ ਅਣਸੁਖਾਵੀਂ ਘਟਨਾ ਨਾ ਵਾਪਰ ਜੇ, ਕਿਉਂਕਿ ਪਿਤਾ ਦੇ ਮਨ 'ਚ ਇੱਕ ਡਰ ਜ਼ਰੂਰ ਹੁੰਦਾ ਹੈ।
ਨਹੀਂ ਉਹ ਤਾਂ ਗੱਲ ਸਹੀ ਹੈ, ਪਰ ਪਿੰਡਾਂ 'ਚ ਗੱਲ ਇਸ ਤਰ੍ਹਾਂ ਵੀ ਦੋ ਘੰਟੇ ਚਲੋ ਬੰਦਾ ਸਵੇਰੇ ਕੱਢ ਜਾਂਦਾ, ਘੰਟਾ ਸ਼ਾਮੀ ਕੱਢ ਜਾਂਦਾ, ਦੁਕਾਨ ਤੇ ਵੀ ਬਹਿ ਜਾਂਦਾ। ਮਤਲਬ ਉਹ ਤਾਂ ਇਸ ਕਰਕੇ ਮੰਗ ਹੈ ਆਪਣੀ ਟਰਾਈਸਾਈਕਲ ਦੀ।
ਕਿਉਂਕਿ ਕਹਿ ਰਹੇ ਨੇ ਵੀ ਆਵਾਜਾਈ ਵੀ ਜ਼ਰੂਰੀ ਹੈ। ਇੱਕ ਜਗ੍ਹਾ ਤੇ ਬੈਠ ਬੈਠ ਕੇ ਪਿਤਾ ਜੀ ਨੇ ਵੀ ਦੱਸਿਆ ਵੀ ਸੁਭਾਅ ਜਿਹੜਾ ਹੈ ਚਿੜਚਿੜਾ ਹੋ ਗਿਆ ਇਹਨਾਂ ਦਾ, ਦਵਾਈ ਲੈ ਕੇ ਕਈ ਵਾਰ ਪੁੱਠਾ ਸਿੱਧਾ ਮੈਨੂੰ ਵੀ ਬੋਲਣ ਲੱਗ ਜਾਂਦੇ ਨੇ। ਤੇ ਇਹ ਵੀ ਕਹਿ ਰਹੇ ਨੇ ਕਿ ਮੈਂ ਦੁਕਾਨ ਦੀ ਜਗ੍ਹਾ ਅ, ਆਸੇ-ਪਾਸੇ ਥੋੜਾ ਜਿਹਾ ਘੁੰਮਣਾ ਚਾਹੁੰਦਾ, ਕਿਉਂਕਿ ਮੇਰਾ ਦਿਮਾਗ ਥੋੜਾ ਜਿਹਾ ਸੈੱਟ ਰਹੇ। ਫਿਰ ਇਹ ਦੁਬਾਰਾ ਇਹੀ ਕਹਿ ਰਹੇ ਨੇ ਕਿ ਮੈਨੂੰ ਟਰਾਈ ਸਾਈਕਲ ਜਿਹੜਾ ਇਲੈਕਟ੍ਰੋਨਿਕ ਹੀ ਲੈ ਕੇ ਦਿੱਤਾ ਜਾਏ, ਮੇਰੀ ਹੋਰ ਕੋਈ ਮੰਗ ਨਹੀਂ ਹੈਗੀ। ਮੈਂ ਸ਼ਹਿਰ ਸ਼ਹਿਰ, ਗਲੀ ਗਲੀ, ਮੁਹੱਲੇ ਮੁਹੱਲੇ ਜਾ ਕੇ ਜਿਹੜਾ ਹੈ ਆਪਣਾ ਸਮਾਨ ਵੇਚਾਂ। ਇਸ ਦੇ ਨਾਲ ਸਮਾ- ਜਿਹੜਾ ਹੈ ਇਹਨਾਂ ਦਾ ਮਾਨਸਿਕ ਸੰਤੁਲਨ ਵੀ ਜਿਹੜਾ ਹੈ ਬਣਿਆ ਰਹਿੰਦਾ ਬਣਿਆ ਰਹੇਗਾ।